ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੋਲੇ ਮਹੱਲੇ ਬਾਰੇ ਹੈ, ਕਿਉਂਕਿ ਇਹਦੇ ਪਿੱਛੇ ਕਾਰਨ, ਇਹਦੀ ਕਰਾਮਾਤ, ਇਹਦੇ ਭਵਿੱਖ ਦੇ ਪ੍ਰਭਾਵ ਤੇ ਇਹਦਾ ਵਰਤਮਾਨ ਵਿੱਚ ਜਿਹੜਾ ਜਾਹੋ ਜਲਾਲ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਦਾ ਪ੍ਰਗਟ ਰੂਪ ਹੈ। ਕਿਉਂਕਿ ਕਿਸੇ ਵੀ ਧਰਤੀ ਦਾ ਜਿਹੜਾ ਸੱਭਿਆਚਾਰ ਹੈ, ਉਹਦੇ ਵਿੱਚ ਉਹਦੇ ਮੇਲੇ ਤੇ ਤਿਉਹਾਰ ਵੀ ਇੱਕ ਵਿਸ਼ੇਸ਼ ਅਹਿਮੀਅਤ ਰੱਖਦੇ ਹੈ। ਇਸ ਦੇਸ਼ ਦੇ ਵਿੱਚ ਜਿਹੜਾ ਹੋਲੀ ਦਾ ਤਿਉਹਾਰ ਮੌਸਮੀ ਤਿਉਹਾਰ ਹੈ ਔਰ ਇਹ ਅਨੰਤ ਕਾਲ ਤੋਂ ਲੋਕ ਆਪੋ ਆਪਣੀ ਰੀਤ ਅਨੁਸਾਰ ਮਨਾਉਂਦੇ ਆ ਰਹੇ ਸੀ। ਪਰ ਕਿਉਂਕਿ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ, ਤਾਂ ਇਹ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਤਾਂ ਖਾਲਸੇ ਦੇ ਤਿਉਹਾਰ ਕਿਸ ਰੂਪ ਵਿੱਚ ਹੋਣ? ਸੋਲਾਂ ਸੌ ਨੜਿਨਵੇਂ ਤੋਂ ਅਗਲੇ ਸਾਲ ਹੀ ਚੇਤ ਵਦੀ ਏਕਮ ਸਤਾਰਾਂ ਸੌ ਈਸਵੀ ਬਣਦੀ ਹੈ ਤੇ ਸਤਾਰਾਂ ਸੌ ਸਤਵੰਜਾ ਸੰਮਤ ਹੈ। ਸਤਿਗੁਰਾਂ ਨੇ ਇੱਕ ਨਵਾਂ ਰੂਪ ਦਿੱਤਾ ਤਿਉਹਾਰ ਦਾ। ਜਦੋਂ ਇੱਕ ਪਾਸੇ ਇਸ ਭਾਰਤੀ ਨੀਤੀ ਦੇ ਵਿੱਚ ਔਰੰਗਜ਼ੇਬ ਵਰਗਾ ਬਾਦਸ਼ਾਹ ਸੋਲਾਂ ਸੌ ਸਤਾਸੀ ਚ ਫਰਮਾਨ ਜਾਰੀ ਕਰਦਾ ਹੈ ਕਿ ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਨਗਾਰਾ ਨਹੀਂ ਖੜਕਾ ਸਕਦਾ, ਫੌਜਾਂ ਨਹੀਂ ਰੱਖ ਸਕਦਾ, ਕਲਗੀ ਨਹੀਂ ਸਜਾ ਸਕਦਾ, ਤਾਂ ਇੱਕ ਸਮੇਂ ਦੇ ਵਿੱਚ ਇੱਕ ਵੱਡਾ ਪਰਿਵਰਤਨ ਆਇਆ ਕਿ ਖਾਲਸਾ ਪੰਥ ਦੀ ਸਾਜਨਾ ਦੇ ਨਾਲ ਹੋਲੀ ਤੋਂ hola mohalla, ਇਹ ਹੋਲਗੜ੍ਹ ਦਾ ਜਿਹੜਾ ਕਿਲ੍ਹਾ ਹੈ, ਇਸ ਸਥਾਨ ਤੇ ਸਤਿਗੁਰਾਂ ਨੇ ਇਸ ਮਹਾਨ ਦਿਨ ਦਾ ਪ੍ਰਾਰੰਭਤਾ ਕੀਤੀ। ਔਰ ਇਹਦੇ ਵਿੱਚ ਇੱਕ ਤਾਂ ਇਹਦਾ ਨਾਂ ਜਿਹੜਾ ਉਹ ਪਰਿਵਰਤਿਤ ਹੋਇਆ, ਕਿਉਂਕਿ ਜਿਹੜੀਆਂ ਖਾਲਸਾਈ ਰਵੈਤਾਂ ਨੇ, ਜਿਵੇਂ ਦਾਲ ਨੂੰ ਦਾਲਾ, ਦੇਗ ਨੂੰ ਦੇਗਾ, ਤੇਗ ਨੂੰ ਤੇਗਾ, ਮੁੱਛਾਂ ਨੂੰ ਮੁਸ਼ਹਿਰਾ, ਤਾਂ ਇਸੇ ਤਰ੍ਹਾਂ ਇਹਦਾ ਇੱਕ ਨਵਾਂ ਰੂਪ ਸੀ, ਨਵਾਂ ਰੰਗ ਸੀ, ਨਵੀਂ ਮਨੌਤ ਸੀ, ਇਹਦੀਆਂ ਇੱਕ ਨਵੀਆਂ ਪਰੰਪਰਾਵਾਂ ਸੀ ਔਰ ਇਹਦਾ ਜਲੌ ਤੇ ਪ੍ਰਤਾਪ ਭਿੰਨ ਸੀ। ਕਿਉਂਕਿ ਜਿਹੜੀ ਗੁਲਾਮ ਮਾਨਸਿਕਤਾ ਹੁੰਦੀ ਹੈ, ਉਹ ਉਹਦੇ ਤਿਉਹਾਰਾਂ ਵਿੱਚੋਂ ਵੀ ਪ੍ਰਗਟ ਹੁੰਦੀ ਹੈ। ਇਹ ਕੇਵਲ ਰੰਗ ਸੁੱਟਣੇ, ਗੰਦਮੰਦ ਸੁੱਟਣਾ, ਤਾਂ ਇਹ ਇਹੋ ਜਿਹਾ ਰੂਪ ਬਣ ਗਿਆ ਸੀ। ਭਾਵੇਂ ਅੱਜ ਦੇ ਸਮੇਂ ਵਿੱਚ ਵੀ ਹੋਲੀ ਇੱਕ ਹੁੜਦੰਗ ਹੋ ਗਿਆ ਜਾਂ ਇੱਕ ਖਰੂਦ ਮਚਾਉਣ ਵਾਲਾ ਦਿਨ ਹੋ ਗਿਆ। ਅਸੀਂ ਬਹੁਤ ਸਾਰੇ ਤਿਉਹਾਰਾਂ ਨੂੰ ਇਹੋ ਜਿਹਾ ਰੂਪ ਦੇ ਬੈਠੇ ਹਾਂ ਕਿ ਦੀਵਿਆਂ ਵਾਲੀ ਦੀਵਾਲੀ, ਜੋ ਬਹੁਤ ਮੌਸਮੀ ਤਿਉਹਾਰ ਸੀ, ਉਹ ਬਰੂਦ ਵਾਲੀ ਬਣ ਗਿਆ।
ਔਰ ਇਸੇ ਤਰ੍ਹਾਂ ਪਤੰਗਬਾਜ਼ੀ ਦੇ ਨਾਲ ਲੋਕਾਂ ਦੀਆਂ ਬਹੁਤ ਸਾਰੀਆਂ ਬੇਅੰਤ ਦਰਦਨਾਕ ਘਟਨਾਵਾਂ ਸ਼ੁਰੂ ਹੋ ਗਈਆਂ। ਇਸੇ ਤਰ੍ਹਾਂ ਇਹ ਜਿਹੜੀ ਹੋਲੀ ਸੀ, ਇੱਕ ਇਹੋ ਜਿਹੀ ਮਾਨਸਿਕਤਾ ਬਣ ਚੁੱਕੀ ਸੀ ਵੀ ਜਿਵੇਂ ਗੁਲਾਮ ਲੋਕ ਜਿਹੜੇ ਆ ਉਹ ਬੜੇ ਛੋਟੇ ਪੱਧਰ ਤੇ ਜਾ ਕੇ ਹੀ ਇਸ ਦਿਨ ਨੂੰ ਮਨਾਉਂਦੇ ਸਨ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਤਿਗੁਰੂ ਕਹਿੰਦੇ ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਤੇ ਜਿਹਨੇ ਸ਼ੁਭ ਕਰਮ ਕਰਨਾ, ਜਿਹਨੇ ਸਰਬੱਤ ਦੇ ਭਲੇ ਦਾ ਸੋਚਣਾ, ਤੇ ਜਿਹਦੀ ਰਵਾਇਤਾਂ ਦੇ ਵਿੱਚ ਸਤਿਗੁਰਾਂ ਨੇ ਸ਼ਸਤਰਾਂ ਨੂੰ ਵੀ ਮਾਨਤਾ ਦਿੱਤੀ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਤੀਰ, ਸੈਫ ਸਰੋਹੀ ਸੈਥੀ ਯਹ ਹਮਾਰੇ ਪੀਰ। ਤਾਂ ਇਹ ਸ਼ਸਤਰ ਵਿੱਦਿਆ ਦਾ ਅਭਿਆਸ ਵੀ ਸੀ, ਇਹ ਮਸਨੂਈ ਹਮਲਾ ਵੀ ਸੀ, ਇਹ ਦੋ ਦਲਾਂ ਦਾ ਆਪਸੀ ਯੁੱਧ ਸੀ, ਪਰ ਯੁੱਧ ਪਿੱਛੇ ਵੀਰ ਰਸ ਸੀਗਾ ਕਿ ਸਦੀਵ ਕਾਲ ਵੀਰਤਾ ਬਹਾਦਰੀ ਕਾਇਮ ਕਿਵੇਂ ਰਹੇ। ਇਸੇ ਲਈ ਕਵੀ ਸੁਮੇਰ ਸਿੰਘ ਜੀ ਦੇ ਸ਼ਬਦ ਨੇ, ਕਹਿਓ ਕਿਰਪਾ ਨਿਧ ਬਚਨ ਅਮੋਲਾ, ਔਰਨ ਕੀ ਹੋਲੀ ਮਮ ਹੋਲਾ। ਕਲਗੀਧਰ ਪਾਤਸ਼ਾਹ ਨੇ ਇਹ ਅਮੋਲ ਬਚਨ ਪ੍ਰਗਟ ਕੀਤੇ, ਭਾਈ ਦੁਨੀਆ ਦੀ ਹੋਲੀ ਹੈ ਪਰ ਖਾਲਸੇ ਦਾ hola mohalla ਹੈ। ਪਰ ਹੋਲੇ ਮਹੱਲੇ ਦੇ ਨਾਲ ਕਿਉਂਕਿ ਇੱਕ ਖਾਲਸਾਈ ਜਲੌ ਤੇ ਪ੍ਰਤਾਪ ਤੇ ਚੜ੍ਹਦੀ ਕਲਾ ਦਾ ਵਜੂਦ ਇੱਕ ਹੋਂਦ ਵਿੱਚ ਆਇਆ, ਜੋ ਅੱਜ ਤੱਕ ਗੁਰੂ ਪੰਥ ਦੀਆਂ ਰਵਾਇਤਾਂ 'ਚ, ਮਾਨਤਾਵਾਂ ਵਿੱਚ ਬਰਕਰਾਰ ਹੈ। ਕਿ ਇਹਦੇ ਨਾਲ ਇੱਕ ਸਮਾਜ ਦੇ ਵਿੱਚ ਸੁਨੇਹਾ ਜਾਂਦਾ ਕਿ ਇੱਕ ਸਮਾਜ ਜਿਹੜਾ ਹੈ ਉਹ ਆਪਣੇ ਨਿਆਰੇਪਣ ਨੂੰ, ਆਪਣੇ ਖਾਲਸਾਈ ਹੋਂਦ ਨੂੰ ਆਪਣੇ ਤਿਉਹਾਰਾਂ ਰਾਹੀਂ ਕਿਵੇਂ ਜੀਵਤ ਰੱਖਦਾ। ਇਹਦੇ ਲਈ ਪੰਡਤ ਨਿਹਾਲ ਸਿੰਘ ਲਾਹੌਰੀ ਨੇ ਵੀ ਇੱਕ ਬੜੀ ਪਿਆਰੇ ਸ਼ਬਦ ਲਿਖੇ ਨੇ ਕਿ ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਲੋਗਨ ਕੀ ਬੋਲੀ ਦੀਨ ਬੰਧਾ ਕੋ ਬੋਲਾ ਹੈ। ਦੇਵੀ ਦੇਵ ਸਧਾਨ ਕੀ ਲੋਕ ਮੈਂ ਪ੍ਰਸਿੱਧ ਹੋਲੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਆਜ ਹੋਲਾ ਹੈ। ਇਹ ਜਿਹੜਾ ਹੈ ਕਿ ਕਿਸੇ ਮਾਨਸਿਕਤਾ ਦੇ ਵਿੱਚ, ਕਿਸੇ ਸੋਚ ਦੇ ਵਿੱਚ ਤਿਉਹਾਰਾਂ ਦਾ ਜਲੌ ਪ੍ਰਤਾਪ ਕਿਵੇਂ ਹੋਵੇ। ਭਾਵੇਂ ਜਿਹੜੇ ਮੌਸਮੀ ਤਿਉਹਾਰ ਹੁੰਦੇ ਆ, ਇਹਨਾਂ ਦੀ ਸਮਾਜ ਨੂੰ ਇੱਕ ਬਹੁਤ ਵੱਡੀ ਦੇਣ ਹੁੰਦੀ ਹੈ। ਇਹਦੇ ਨਾਲ ਹੋਲੀ ਨੂੰ ਰੱਦ ਨਹੀਂ ਕੀਤਾ, ਪਰ ਹੋਲੀ ਪੰਚਮ ਪਾਤਸ਼ਾਹ ਇਹਨੂੰ ਰੂਹਾਨੀਅਤ ਦਾ ਰੰਗ ਵੀ ਦਿੰਦੇ ਨੇ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਕਿਉਂਕਿ ਭਲੇ ਪੁਰਸ਼ਾਂ ਦੀ ਸੰਗਤ ਵਿੱਚ ਬਹਿ ਕੇ ਜਦੋਂ ਕੋਈ ਰੂਹਾਨੀਅਤ ਦੀਆਂ ਗੱਲਾਂ ਹੁੰਦੀਆਂ ਤੇ ਇਹ ਵੀ ਰੂਹ ਨੂੰ, ਆਤਮਾ ਨੂੰ ਇੱਕ ਰੰਗ ਚੜ੍ਹਦਾ ਹੈ।
ਔਰ ਇਹ ਰੰਗ ਹਰ ਸੱਭਿਆਚਾਰ ਵਿੱਚ ਹੁੰਦਾ ਹੈ ਕਿ ਉਹਦੇ ਜਿਹੜੇ ਦਿਨ ਦਿਹਾੜ ਨੇ, ਉਹਦੀਆਂ ਮੰਨਤਾਂ ਮਨੌਤਾਂ। ਅਕਸਰ ਇਹ ਮਨੋਵਿਗਿਆਨ ਮੰਨਦਾ ਕਿ ਤੁਸੀਂ ਜਿਹੋ ਜਿਹਾ ਪੜ੍ਹਦੇ ਹੋ, ਜਿਹੋ ਜਿਹਾ ਦੇਖਦੇ ਹੋ, ਜਿਹੋ ਜਿਹਾ ਦਿਨ ਮਨਾਉਂਦੇ ਹੋ, ਉਹ ਸਾਡੀ ਸੋਚ ਨੂੰ ਵੀ ਪਰਿਵਰਤਿਤ ਕਰਦਾ ਹੈ। ਜਿਸ ਤਰ੍ਹਾਂ ਦੀਆਂ ਮੰਨਤਾਂ ਮਨੌਤਾਂ ਹੁੰਦੀਆਂ, ਉਹੋ ਜਿਹਾ ਮਨੁੱਖ ਦਾ ਸੁਭਾਅ ਬਣ ਜਾਂਦਾ ਹੈ ਤੇ ਉਸ ਸੁਭਾਅ ਦੇ ਵਿੱਚੋਂ ਉਹਦਾ ਜਲੌ ਪ੍ਰਤਾਪ ਪ੍ਰਗਟ ਹੁੰਦਾ। ਇਹਦੇ ਨਾਲ ਸਾਡੀਆਂ ਪੁਰਾਤਨ ਰਵਾਇਤਾਂ ਵਿੱਚ ਹਰਨਾਕਸ਼ ਦੀ ਕਥਾ ਵੀ ਹੈ ਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਹ ਪ੍ਰਹਿਲਾਦ ਭਗਤ ਦੀ ਜਿਹੜੀ ਕਥਾ ਹੈ ਤੇ ਹਰਨਾਕਸ਼ ਦਾ ਜਿਹੜਾ ਹੰਕਾਰ ਹੈ ਤੇ ਹੋਲਕਾ ਦਾ ਅੱਗ ਵਿੱਚ ਬੈਠਣਾ, ਇਹ ਅਕਸਰ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਵੀ ਹੈ ਕਿ ਕੋਈ ਜਿਵੇਂ ਅਸੀਂ ਕਰਦੇ ਹਾਂ ਕਿ ਸਮਾਜ ਵਿੱਚ ਬਦੀ ਫੈਲਦੀ ਹੈ ਤੇ ਬਦੀ ਉੱਤੇ ਨੇਕੀ ਦੀ ਫਤਿਹ ਹੁੰਦੀ ਹੈ। ਤਾਂ ਇਹ ਜਿਹੜੀਆਂ ਇਹਦੇ ਪਿਛੋਕੜ ਵਿੱਚ ਕਥਾਵਾਂ ਨੇ ਸਾਡੇ ਭਾਰਤੀ ਸੰਸਕ੍ਰਿਤੀ ਵਿੱਚ, ਇਹਨਾਂ ਵਿੱਚ ਇੱਕ ਬਹੁਤ ਵੱਡਾ ਪੈਗਾਮ ਵੀ ਹੈ ਕਿ ਭਾਵੇਂ ਇਹ ਮੌਸਮੀ ਤਿਉਹਾਰ ਹੁੰਦਿਆਂ ਵੀ ਇਹਦੇ ਨਾਲ ਜਿਹੜੀਆਂ ਸਿੱਖਿਆਦਾਇਕ ਕਥਾਵਾਂ ਜੁੜੀਆਂ ਨੇ ਕਿ ਜੇ ਸਮਾਜ ਦੇ ਵਿੱਚ ਬਦੀ ਪਨਪਦੀ ਹੈ, ਪਰ ਬਦੀ ਹਮੇਸ਼ਾ ਕਾਇਮ ਨਹੀਂ ਰਹਿੰਦੀ, ਕਿਸੇ ਵੀ ਰੂਪ ਵਿੱਚ ਹੋਵੇ, ਜਿੱਤ ਹਮੇਸ਼ਾ ਨੇਕੀ ਦੀ ਹੁੰਦੀ ਹੈ। ਤਾਂ ਇਹਦੇ ਪਿੱਛੇ ਸੁਨੇਹਾ ਵੀ ਹੁੰਦਾ ਕਿ ਨੇਕੀ ਤੇ ਪਰਉਪਕਾਰ ਦੀ ਭਾਵਨਾ ਕਿਸੇ ਸਮਾਜ ਵਿੱਚ ਵੱਡਾ ਸਤਿਕਾਰ ਪਾਉਂਦੀ ਹੈ। ਇਸੇ ਤਰ੍ਹਾਂ ਇਹ ਹੋਲੇ ਮਹੱਲੇ ਦਾ ਜਿਹੜਾ ਦਿਨ ਹੈ, ਇਹ ਤਿਉਹਾਰ ਹੈ, ਪੁਰਬ ਹੈ, ਉਹ ਮਹਾਨ ਦਿਵਸ ਹੈ ਜਿੱਥੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਇਸ ਖਾਲਸੇ ਨੂੰ ਇੱਕ ਨਿਆਰਾ ਦਿਨ ਦਿੱਤਾ, ਨਿਆਰਾ ਵਜੂਦ ਦਿੱਤਾ ਕਿ ਤੁਸੀਂ ਇਸ ਦਿਨ ਨੂੰ ਜਦ ਮਨਾਓਗੇ ਤੁਹਾਡਾ ਸਵੈਮਾਨ ਉੱਚਾ ਹੋਏਗਾ। ਇਹ ਘੋੜ ਸਵਾਰੀ, ਇਹ ਨੇਜੇਬਾਜ਼ੀ, ਇਹ ਢਾਡੀ ਦਰਬਾਰ, ਇਹ ਕੀਰਤਨ ਦਰਬਾਰ, ਇਹ ਕਵੀ ਦਰਬਾਰ, ਕਿਉਂਕਿ ਹਜੂਰ ਸਾਹਿਬ ਦਾ hola mohalla ਔਰ ਅਨੰਦਪੁਰ ਸਾਹਿਬ ਦਾ ਤੇ ਪੌਂਟਾ ਸਾਹਿਬ ਦਾ, ਇਹ ਇੱਕ ਆਪਣੀ ਵਿਸ਼ੇਸ਼ ਮਾਨਤਾ ਰੱਖਦੇ ਹਨ। ਅੰਤ ਵਿੱਚ ਅਪੀਲ ਤੇ ਕਰਨੀ ਹੀ ਪੈਂਦੀ ਹੈ ਕਿ ਜਿਹੋ ਜਿਹਾ ਹੋਲੀ ਦਾ ਸੁਭਾਅ ਸਾਡੇ ਸਮਾਜ ਦਾ ਬਣ ਗਿਆ, ਇਹ ਤੋਂ ਹੀ ਪ੍ਰਭਾਵਿਤ ਹੋ ਕੇ ਕਈ ਵਾਰੀ ਜਿਹੜਾ ਸਾਡੇ ਪੰਜਾਬ ਦਾ ਨੌਜਵਾਨ ਵਰਗ ਹੈ, ਕੁਝ ਕੁ ਵਰਗ ਕਹਿ ਲਓ, ਉਹ ਕਈ ਵਾਰੀ ਗੰਦੇ ਗੀਤ ਲਗਾ ਕੇ ਵੀ ਅਨੰਦਪੁਰ ਸਾਹਿਬ ਨੂੰ ਚੱਲ ਪੈਂਦਾ। ਅੱਜ ਦੀ ਮਿਤੀ ਵਿੱਚ ਕਹਿ ਲਓ, ਅੱਜ ਦੇ ਸਮੇਂ ਵਿੱਚ ਧਾਰਮਿਕ ਸਥਾਨ ਦਾ ਇੱਕ ਔਰਾ ਹੁੰਦਾ, ਉਹਦਾ ਪ੍ਰਤਾਪ ਹੁੰਦਾ। ਬਹੁਤ ਸਾਰੇ ਗੁਰਮੁਖ ਪਿਆਰਿਆਂ ਨੇ ਵਾਰ-ਵਾਰ ਅਪੀਲਾਂ ਕੀਤੀਆਂ ਨੇ ਕਿ ਅਨੰਦਪੁਰ ਸਾਹਿਬ ਨੂੰ ਆਉਣ ਦਾ ਮਤਲਬ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਸ ਮਹਾਨ ਪਾਕ ਪਵਿੱਤਰ ਧਰਤੀ ਦੇ ਉੱਤੇ ਨਮਸਕਾਰ ਕਰਨ ਆਉਣਾ। ਪਰ ਜੇ ਇਹੋ ਹੀ ਗੰਦੇ ਮੰਦੇ ਗੀਤ ਤੇ ਗੰਦੇ ਮੰਦੇ ਵਿਚਾਰ ਤੇ ਇਹ ਖਰੂਦ ਮਚਾਉਣ ਵਾਲੀ ਮਾਨਸਿਕਤਾ ਜੇ ਜਾਏਗੀ ਤਾਂ ਕਦੀ ਵੀ ਇਹ ਤਿਉਹਾਰ ਤੇ ਇਹ ਖੁਸ਼ੀ ਨਹੀਂ ਦੇਣਗੇ ਉਹਨਾਂ ਲੋਕਾਂ ਨੂੰ ਜਿਹੜੇ ਇਹੋ ਜਿਹੀ ਸੋਚ ਲੈ ਕੇ ਜਾਂਦੇ ਆ। ਇਹ ਲੋੜ ਹੈ ਕਿ ਇਹਨਾਂ ਸਥਾਨਾਂ ਤੇ ਜਾਂਦਿਆਂ ਵੀ ਕੀਰਤਨ ਹੁੰਦਾ ਹੋਵੇ, ਢਾਡੀ ਵਾਰਾਂ ਹੋਣ, ਧਾਰਮਿਕ ਗੀਤ ਹੋਣ, ਤਾਂ ਕੁਦਰਤੀ ਹੈ ਇਹ ਸਮਾਜ ਦੀ ਸੋਚ ਜਿਹੜੀ ਉਹ ਬਲਵਾਨ ਹੁੰਦੀ ਹੈ। ਤਾਂ ਸੋਚ ਨੂੰ ਬਲਵਾਨ ਕਰਨ ਵਾਸਤੇ ਹੀ ਤਾਂ ਇਹ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਤਾਂ ਹੋਲੇ ਮਹੱਲੇ ਦਾ ਜਿਹੜਾ ਮਹਾਨ ਵਿਰਸਾ, ਇਹ ਸਾਡੀ ਮਹਾਨ ਵਿਰਾਸਤ, ਇਹ ਇਹ ਉਹਨਾਂ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਜਿਹੜੇ ਕਈ ਵਾਰੀ ਇਹਨੂੰ ਸਧਾਰਨ ਮੇਲਾ ਸਮਝ ਲੈਂਦੇ ਨੇ। ਇਹ ਮੇਲਾ ਨਹੀਂ ਹੈ, ਇਹ ਜੋੜ ਮੇਲਾ ਹੈ ਜਿਹੜਾ ਸਾਨੂੰ ਟੁੱਟਿਆਂ ਨੂੰ ਗੁਰੂ ਨਾਲ ਜੋੜਦਾ ਹੈ, ਗੁਰੂ ਦੇ ਫਲਸਫੇ ਨਾਲ ਜੋੜਦਾ ਹੈ, ਗੁਰੂ ਦੀਆਂ ਬਖਸ਼ਿਸ਼ਾਂ ਨਾਲ ਜੋੜਦਾ ਹੈ ਤੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣਨ ਵਾਸਤੇ ਪ੍ਰੇਰਕ ਸ਼ਕਤੀ ਦਿੰਦਾ ਹੈ। ਇਸ ਲਈ ਸਮੂਹ ਸੰਗਤਾਂ ਨੂੰ ਇਸ ਮਹਾਨ ਪੁਰਬ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਬਖਸ਼ਿਸ਼ ਕਰਨ ਕਿ ਸਾਰਿਆਂ ਨੂੰ ਇਹ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਕਿਉਂਕਿ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਇਹਦੇ ਨਾਲ ਹੀ ਆਪਾਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।